ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ। ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜੀਉ ਡਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ Shabad Hazaare ਬਾਣੀ ਦੀ ਸੰਥਿਆ ਤੀਸਰੇ ਭਾਗ ਦੇ ਵਿੱਚ ਸਰਵਨ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪਹਿਲਾ ਘਰ ਪਹਿਲਾ ਚੌਪਦੇ। ਚੌਪਦੇ ਚੱਚਾ ਊੜੇ ਔਂਕੜ ਚੌ ਪੱਪਾ ਦੱਦੇ ਲਾਂ ਪਦੇ ਚੌਪਦੇ, ਇਹ ਪੋਲਾ ਬੋਲਣਾ ਹੈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ, ਇੱਥੇ ਆਪਾਂ ਜਮਕੀ ਲਾਉਣੀ ਹੈ। ਨਿਰਭਉ ਨਿਰਵੈਰ, ਇੱਥੇ ਵਿਸ਼ਰਾਮ ਲਾ ਦੇਣਾ ਹੈ। ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੀਉ ਡਰਤ ਹੈ ਆਪਣਾ, ਆਪਣਾ ਐੜੇ ਕੰਨਾ ਪੱਪਾ ਨਾਣੇ ਕੰਨਾ ਆਪਣਾ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਕੈ ਕੱਕੇ ਦਲਾਵਾਂ ਮੂੰਹ ਖੋਲ ਕੇ ਕੈ ਸਿਉ ਕਰੀ ਪੁਕਾਰ, ਪੱਪੇ ਔਂਕੜ ਪੁਕਾਰ। ਦੂਖ ਵਿਸਾਰਨ ਸੇਵਿਆ, ਇੱਥੇ ਵਿਸ਼ਰਾਮ ਲਾਉਣਾ ਹੈ। ਸਦਾ ਸਦਾ ਦਾਤਾਰ, ਸਦਾ ਸਦਾ ਇਹ ਪੋਲਾ ਬੋਲਣਾ ਹੈ। ਸਾਹਿਬ ਮੇਰਾ ਨੀਤ ਨਵਾਂ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਸਦਾ ਸਦਾ ਦਾਤਾਰ ਰਹਾਉ। ਅਨ ਦਿਨ ਸਾਹਿਬ ਸੇਵੀਐ, ਸੇਵੀਐ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਅੰਤ ਛਡਾਏ ਸੋਏ, ਅੰਤ ਤੇ ਆਪਾਂ ਠਮਕੀ ਲਾ ਦੇਣੀ ਹੈ। ਛਡਾਏ ਸੋਏ, ਸੱਸੇ ਊੜਾ ਸੋ ਲੰਮਾ ਕਰਕੇ ਈੜੀ ਸਿਹਾਰੀ ਸੰਕੋਚ ਕੇ ਸੋਏ। ਸੁਣ ਸੁਣ ਮੇਰੀ ਕਾਮਣੀ, ਕਾਮਣੀ, ਕੱਕੇ ਕੰਨਾ ਲੰਮਾ ਕਰਕੇ ਕਾਂ ਮੰਮਾ ਨਾਣੇ ਬਿਹਾਰੀ ਕਾਮਣੀ। ਇਸ ਨੂੰ ਕਾਮਣੀ ਨਹੀਂ ਬੋਲਣਾ, ਕਾਮਣੀ ਬੋਲਣਾ, ਕੱਕੇ ਕੰਨਾ ਲੰਮਾ ਥੋੜਾ ਕਰਕੇ ਕਾਮਣੀ। ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਪਾਰ ਉਤਾਰਾ ਹੋਏ ਦਇਆਲ, ਦੱਦਾ ਈੜੀ ਸਿਹਾਰੀ ਐੜੇ ਕੰਨਾ ਲੱਲਾ ਦਇਆਲ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤੇਰਾ ਤੱਤੇ ਲਾ ਰਾਰੇ ਦਲਾਵਾਂ ਰੈ, ਤੇਰਾ ਨਾਮ ਤਰਾ ਸਾਧ ਕੁਰਬਾਨ ਜਾਓ। ਸਾਧ ਇਹ ਪੋਲਾ ਬੋਲਣਾ, ਸੱਦ ਨਹੀਂ ਬੋਲਣਾ, ਸਾਧ। ਕੁਰਬਾਨ ਕੱਕੇ ਔਂਕੜ ਰਾਰਾ ਬੱਬੇ ਕੰਨਾ ਨਾਣੇ ਦਲਾਵਾਂ ਕੁਰਬਾਨ, ਨੰਨਾ ਲਾ ਕੇ ਕੁਰਬਾਨਾ ਨਹੀਂ ਬੋਲਣਾ, ਨਾਣੇ ਨਾ ਬੋਲਣਾ, ਨਾਣੇ ਦਲਾਵਾਂ ਕੁਰਬਾਨ। ਜਾਓ ਰਹਾਉ ਸਰਬੰ ਸਾਚਾ ਏਕ ਹੈ, ਇੱਥੇ ਵਿਸਰਾਮ ਲਾਉਣਾ ਹੈ। ਦੂਜਾ ਨਾਹੀ ਕੋਏ, ਤਾ ਕੀ ਵੱਖ ਵੱਖ ਬੋਲਣਾ, ਤਾ ਵੱਖ ਕੀ ਵੱਖ। ਸੇਵਾ ਸੋ ਕਰੇ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਜਾ ਕਉ, ਜਾ ਵੱਖ ਕਉ ਵੱਖ, ਨਦਰ ਕਰੇ ਤੁਧ ਬਾਝ ਪਿਆਰੇ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਕੇਵ ਰਹਾ, ਕੱਕੇ ਲਾ ਲੰਮਾ ਕਰਕੇ ਕੇ ਵਵਾ ਕੇਵ, ਇਸ ਨੂੰ ਕੱਕੇ ਸਿਹਾਰੀ ਵਵਾ ਕੇਵ ਨਹੀਂ ਬੋਲਣਾ, ਲਾ ਲਾ ਕੇ ਬੋਲਣਾ ਕੇਵ। ਰਹਾ ਸਾ ਵਡਿਆਈ, ਵਵੇ ਅਧਕ ਡੱਡੇ ਸਾਰੀ ਐੜੇ ਕੰਨਾ ਈੜੀ ਬਿਹਾਰੀ ਵਡਿਆਈ ਦੇਹ, ਦੱਦੇ ਲਾ ਲੰਮਾ ਕਰਕੇ ਹਾਏ ਸਿਹਾਰੀ ਸੰਕੋਚ ਕੇ ਹੇ ਦੇਹ, ਇੱਥੇ ਵਿਸ਼ਰਾਮ ਲਾਉਣਾ ਹੈ। ਜਿਤ ਨਾਮ ਤੇਰੇ ਲਾਗ ਰਹਾ, ਰਹਾ ਹਾਹੇ ਕੰਨਾਂ ਉੱਤੇ ਬਿੰਦੀ ਲਾਉਣੀ ਹੈ। ਦੂਜਾ ਨਾਹੀ ਕੋਏ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਜਿਸ ਆਗੈ ਗੱਗੇ ਦਲਾਵਾਂ ਆਗੈ ਪਿਆਰੇ ਜਾਏ ਕਹਾ। ਰਹਾਉ ਸੇਵੀ ਸਾਹਿਬ ਆਪਣਾ, ਐੜੇ ਕੰਨਾ ਆਪਣਾ, ਇੱਥੇ ਵਿਸ਼ਰਾਮ ਲਾਉਣਾ ਹੈ। ਅਵਰ ਨ ਜਾਚਉ ਕੋਏ, ਜੱਜੇ ਕੰਨਾ ਜਾ, ਚੱਚੇ ਟਿੱਪੀ ਊੜੇ ਔਂਕੜ ਚੌ, ਜਾਚਉ ਕੋਏ। ਨਾਨਕ ਤਾ ਕਾ ਦਾਸ ਹੈ, ਤਾ ਕਾ ਵੱਖ ਵੱਖ ਬੋਲਣਾ ਹੈ, ਦਾਸ ਹੈ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਬਿੰਦ ਬਿੰਦ ਦੱਦੇ ਨਾਲ ਪੋਲਾ ਬੋਲਣੇ ਨੇ, ਬੱਬੇ ਸਿਹਾਰੀ ਉੱਤੇ ਟਿੱਪੀ ਦੱਦਾ ਬਿੰਦ ਬਿੰਦ। ਚੁਖ ਚੁਖ ਹੋਏ ਸਾਹਿਬ ਤੇਰੇ ਨਾਮ ਵਿਟੋ, ਇੱਥੇ ਵਿਸ਼ਰਾਮ ਲਾਉਣਾ ਹੈ। ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।